ਪੈਣ ਸਾਰਾ ਦਿਨ ਝਾੜੂ ਚੱਕ ਕੇ ਸੜਕਾਂ 'ਤੇ ਤੁਰੀ ਫਿਰਦੀ ਰਹਿੰਦੀ ਸੀ ਝਾੜੂ ਹੀ ਲਾਈ ਜਾਂਦੀ ਸੜਕਾਂ 'ਤੇ ਝਾੜੂ ਹੀ ਲਾਈ ਜਾਂਦੀ ਸੀ ਇਹ ਪਰ ਸਾਰਾ ਦਿਨ ਮਸੰਦਰੀ ਬੈਠੀ ਰਹਿੰਦੀ ਸੀ ਡਰਦੀ ਬਾਹਰ ਹੀ ਨਹੀਂ ਸੀ ਨਿਕਲਦੀ ਘਰ 'ਚੋਂ ਬਾਹਰ ਹੀ ਸੀ ਪੈਰ ਪਾਉਣਾ ਰਾਧਿਕਾ ਭੈਣ ਫਿਲਮਾਂ ਦੇ ਵਿੱਚ ਐਕਟਰ ਸੀ ਸੀਰੀਅਲ ਦੇ ਵਿੱਚ ਐਕਟਰ ਸੀ ਬਹੁਤ ਵਧੀਆ بڑے ਸੀਰੀਅਲ ਉਹਦੇ ਚੰਗੇ ਆਏ ਆ ਰਾਧਿਕਾ ਦੇ ਤੇ ਉਹ ਇਹਨਾਂ ਦੋਨਾਂ ਭੈਣਾਂ ਦੀ ਪਰ ਅਬ੍ਰਿਸ਼ ਕਰਦੀ ਤਿੰਨੋਂ ਭੈਣਾਂ ਕਰਦੀ ਰਹਿੰਦੀਆਂ ਸੀ ਇਹ ਦੋਨਾਂ ਦੀ ਪਰਿਵਰਿਸ਼ ਰਾਦਿਕਾ ਹੀ ਕਰਦੀ ਸੀ ਤੇ ਜਦੋਂ ਰਾਦਿਕਾ ਦੀ ਮੌਤ ਹੋ ਗਈ ਤਾਂ ਇਹ ਦੋਨੋਂ ਕੱਲੀਆਂ ਰਹਿ ਗਈਆਂ ਵਿਚਾਰੀਆਂ ਰਾਦਿਕਾ ਦੀ ਦਿੱਤ ਤੋਂ ਬਾਅਦ ਵੀ ਉਹਦੀ ਡੈੱਡ ਬੋਰਡ ਦੀ ਵੀ ਆਂਡੇ ਕਮਾਡੀਆਂ ਨੇ ਰਲ ਕੇ ਤੇ ਜਾਂ ਮਿਊਨਿਸਪਲ ਕਮੇਟੀ ਵਾਲਿਆਂ ਨੇ ਚੱਕ ਕੇ ਸੰਸਕਾਰ ਕੀਤਾ ਕੋਈ ਸੰਸਕਾਰ ਤੇ ਵੀ ਨਹੀਂ ਆਇਆ ਇਹਨਾਂ ਦੀ ਮੌਤ ਤੋਂ ਬਾਅਦ ਇਹਨਾਂ ਦੀ ਕੋਠੀ ਦਾ ਬਾਰਸਤਾ ਬਣਾਉਣ ਨੂੰ ਤਿਆਰ ਨੇ ਸਾਰੇ ਪਰ ਜਿਉਂਦੇ ਜੀ ਇਨਾਂ ਦੇ ਵਾਰਸ ਬਣਨ ਨੂੰ ਵੀ ਤਿਆਰ ਨੇ ਜ਼ਮੀਨਾਂ ਜਾਇਦਾਦਾਂ ਦੇ ਮਸਲੇ ਦੇ ਵਿੱਚ ਤਾਂ ਪਰਿਵਾਰ ਆਉਂਦਾ ਪਰ ਸਾਫ਼ ਸੰਭਾਲ ਵਿੱਚ ਨਹੀਂ ਆਉਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਾਡੀਆਂ ਦੋਨੋਂ ਭੈਣਾਂ ਨੇ ਇੱਕ ਦਾ ਨਾਂ ਹੈਗਾ ਨੀਰੂ ਤੇ ਇੱਕ ਦਾ ਨਾਂ ਹੈਗਾ ਸੁਨੀਲਾ ਤੇ ਇਹ ਦੋਨੋਂ ਭੈਣਾਂ ਸਾਡੀਆਂ ਮਹਾਲੀ ਸ਼ਹਿਰ ਦੇ ਵਿੱਚ 70 ਸੈਕਟਰ ਸਰਬਸ਼ਤ ਹਤਕਾਰੀ ਸਕੂਲ ਆ ਜਿਹੜਾ 70 ਸੈਕਟਰ ਦੇ ਵਿੱਚ ਉਹਦੇ ਬੈਕ ਸਾਈਡ ਤੇ ਕੋਠੀ ਸੀ ਇਹਨਾਂ ਦੀ ਉਹਦੇ ਵਿੱਚ ਰਹਿੰਦੀਆਂ ਸੀ ਦੋਨੋਂ ਭੈਣਾਂ ਘਰ ਦੇ ਵਿੱਚ ਬਹੁਤ ਮਾੜੇ ਹਾਲਾਤ ਸੀ ਦੋਨੋਂ ਭੈਣਾਂ ਇਕੱਲੀਆਂ ਹੀ ਬਸ ਅੰਦਰ ਰਹਿੰਦੀਆਂ ਸੀ ਇਹ ਭੈਣ ਸਾਰਾ ਦਿਨ ਛੜਕਾਂ ਦੇ ਤੁਰੀ ਫਿਰਦੀ ਸੀ ਸੁਨੀਲਾ ਭੈਣ ਤੇ ਇਹ ਭੈਣ ਸਾਰਾ ਦਿਨ ਅੰਦਰ ਬੜੀ ਰਹਿੰਦੀ ਸੀ ਬਾਹਰ ਹੀ ਨਹੀਂ ਨਿਕਲਦੀ ਬਸ ਕਿਵੇਂ ਨਾ ਕਿਵੇਂ ਕਰਕੇ ਕੋਈ ਰੋਟੀ ਦੇ ਦਿੰਦਾ ਸੀ ਜਿਹੜਾ ਕਿਰਾਏ ਤੇ ਦਿੱਤੀ ਹੋਈ ਸੀ ਜਗਾ ਥੋੜੀ ਜਿਹੀ ਥੱਲੇ ਤੇ ਉਹਦੇ ਨਾਲ ਇਹਨਾਂ ਦੀ ਰੋਟੀ ਪਾਣੀ ਚੱਲੀ ਜਾਂਦੀ ਸੀ ਇਹਨਾਂ ਦੀ ਭੈਣ ਸੀ ਰਾਧਿਕਾ ਰਾਧਿਕਾ ਭੈਣ ਫਿਲਮਾਂ ਦੇ ਵਿੱਚ ਐਕਟਰ ਸੀ ਸੀਰੀਅਲ ਦੇ ਵਿੱਚ ਐਕਟਰ ਸੀ ਬਹੁਤ ਵਧੀਆ ਬੜੇ ਸੀਰੀਅਲ ਉਹਦੇ ਚੰਗੇ ਆਏ ਆ ਰਾਧਿਕਾ ਦੇ ਤੇ ਉਹ ਇਹਨਾਂ ਦੋਨਾਂ ਭੈਣਾਂ ਦੀ ਪਰਪ੍ਰਿਸ਼ ਕਰਦੀ ਤਿੰਨੋਂ ਭੈਣਾਂ ਘਰ ਚ ਰਹਿੰਦੀਆਂ ਸੀ ਇਹ ਦੋਨਾਂ ਦੀ ਪਰਪ੍ਰਿਸ਼ ਰਾਧਿਕਾ ਹੀ ਕਰਦੀ ਸੀ ਮਾਪੇ ਦਾ ਮੌਤ ਹੋ ਗਈ ਸੀ ਭਰਾ ਜਿਹੜਾ ਇਹਨਾਂ ਦਾ ਲक्की ਸ਼ਰਮਾ ਉਹਨੇ ਵਿਆਹ ਕਰਾ ਕੇ ਆਢ ਰਹਿਣਾ ਸ਼ੁਰੂ ਕਰਤਾ ਉਹ ਸ਼੍ਰੀ ਅਮਰਸਰ ਸਾਹਿਬ ਰਿੰਨਾ ਵੀਰਾ ਤੇ ਜਦੋਂ ਰਾਧਿਕਾ ਦੀ ਮੌਤ ਹੋ ਕੀਤਾ ਇਹ ਦੋਨੋਂ ਕੱਲੀਆਂ ਰਹਿ ਗਈਆਂ ਵਿਚਾਰੀਆਂ ਇਹਨਾਂ ਨੂੰ ਕੋਈ ਦੇਖਣ ਵਾਲਾ ਨਹੀਂ ਕੋਈ ਪੁੱਛਣ ਵਾਲਾ ਨਹੀਂ ਰਾਧਿਕਾ ਦੀ ਡੈਥ ਤੋਂ ਬਾਅਦ ਵੀ ਉਹਦੀ ਗੱਡ ਬੋਡੀ ਵੀ ਆਂਡੇ ਗਵਾਂਡੀਆਂ ਨੇ ਰਲ ਕੇ ਤੇ ਜਾਂ ਮਿਊਨਿਸਪਲ ਕਮੇਟੀ ਵਾਲਿਆਂ ਨੇ ਚੱਕ ਕੇ ਸੰਸਕਾਰ ਕੀਤਾ ਕੋਈ ਸੰਸਕਾਰਤੀ ਵੀ ਨਹੀਂ ਆਇਆ ਉਸ ਤੋਂ ਬਾਅਦ ਜਦੋਂ ਸਾਨੂੰ ਇਹਨਾਂ ਬਾਰੇ ਪਤਾ ਲੱਗਿਆ ਵੀਡੀਓ ਬਣਾ ਕੇ ਭੇਜੀ ਸਾਡੇ ਮਨ ਦਾ ਧੰਨਵਾਦ ਆ ਜਿਨ੍ਹਾਂ ਨੇ ਰਮਨਦੀਪ ਕੌਰ ਭੈਣਾਂ ਡਾਕਟਰ ਅਫਗਾਨ ਸਿੰਘ ਮਨਪ੍ਰੀਤ ਸਿੰਘ ਜਿਨ੍ਹਾਂ ਨੇ ਸਾਨੂੰ ਦੱਸਿਆ ਸੀ ਕਾਲ ਕਰਕੇ ਵੀਡੀਓ ਬਣਾ ਕੇ ਭੇਜੀ ਜਿਸ ਤੋਂ ਸਾਨੂੰ ਪਤਾ ਲੱਗਿਆ ਇਹਨਾਂ ਦੋਨਾਂ ਭੈਣਾਂ ਵਾਸਤੇ ਤੇ ਇਹਨਾਂ ਦੇ ਮਾਤਾ ਜੀ ਦਾ ਨਾਮ ਰਾਜਰਾਨੀ ਸੀ ਭਰਾ ਦਾ ਨਾਂ ਲक्की ਸ਼ਰਮਾ ਪਰਜਾਈ ਦਾ ਨਾਂ ਬੇਦਨਾ ਸ਼ਰਮਾ ਵਾ ਤੇ ਇਹ ਪਿਤਾ ਜੀ ਦਾ ਨਾਮ ਇਹਨਾਂ ਦੇ ਮਹੰਗਾ ਸਿੰਘ ਆ ਇਹ ਦੋਨੋਂ ਭੈਣਾਂ ਸਾਡੀਆਂ ਅੱਜ ਸੁਪਨਿਆਂ ਦੇ ਘਰ ਵਿੱਚ ਵਧੀਆ ਜ਼ਿੰਦਗੀ ਬਤੀਤ ਕਰਦੀਆਂ ਸਨੀਲਾ ਭੈਣ ਤਾਂ ਬਹੁਤ ਜ਼ਿਆਦਾ ਠੀਕ ਹੋ ਗਈ ਹੈ ਕਿਉਂਕਿ ਇਹ ਤਾਂ ਬੜੀ ਜ਼ਿਆਦਾ ਅਫਸਰ ਸੀ ਇਹ ਪਹਿਲਾਂ ਵੀ ਭੈਣ ਨੀਰੂ ਭੈਣ ਚੁੱਪ ਰਹਿੰਦੇ ਸੀ ਸਲੋ ਰਹਿੰਦੇ ਸੀਗੇ ਹੁਣ ਵੀ ਪਰ ਹੁਣ ਸਾਡੇ ਨਾਲ ਇੱਥੇ ਸੇਵਾ ਵੀ ਕਰਾਉਂਦੇ ਆ ਆਪਣਾ ਹਰ ਰੋਜ਼ ਨਹਾਉਣਾ ਧੋਣਾ ਸਾਫ਼ ਸੁਥਰਾ ਰੱਖਣਾ ਆਪਣੇ ਆਪ ਨੂੰ ਆਪਣੀ ਕੇਅਰ ਕਰਨੀ ਇਹ ਵਧੀਆ ਕਰਦੇ ਨੇ ਪਰ ਅੱਜ ਸਾਡੇ ਸਨੇਹਾ ਇਹਨਾਂ ਭੈਣਾਂ ਦੇ ਰਾਹੀਂ ਵੀ ਜੇ ਸਾਡੇ ਕੋਲੇ ਰਹਿ ਕੇ ਇੱਥੇ ਵਧੀਆ ਆਪਣਾ ਜੀਵਨ ਬਤੀਤ ਕਰ ਸਕਦੇ ਆ ਵਧੀਆ ਆਪਣੇ ਆਪ ਦੀ ਕੇਅਰ ਕਰ ਸਕਦੀਆਂ ਤਾਂ ਫਿਰ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਆ ਭੈਣ ਭਰਾ ਨੇ ਉਹ ਕਿਉਂ ਨਹੀਂ ਕਰਦੇ ਉਹ ਕਿਉਂ ਨਹੀਂ ਅੱਗੇ ਆਉਂਦੇ ਜਦੋਂ ਇਦਾਂ ਦੀ ਕੋਈ ਮੁਸ਼ਕਲ ਦੇ ਵਿੱਚ ਆਉਂਦਾ ਕਿੱਧਰ ਚਲੇ ਜਾਂਦੇ ਨੇ ਉਹ ਮਾਮੇ ਮਾਸੀਆਂ ਦੇ ਧੀਆਂ ਪੁੱਤ ਉਹ ਚਾਚੇ ਤਾਇਆ ਦੇ ਧੀਆਂ ਪੁੱਤ ਉਹ ਕਿੱਧਰ ਚਲੇ ਜਾਂਦੇ ਨੇ ਸਕੇ ਭਰਾ ਜਿਵੇਂ ਲक्की ਸ਼ਰਮਾ ਜਿਹੜਾ ਇਹਨਾਂ ਦੀ ਮੌਤ ਤੋਂ ਬਾਅਦ ਇਹਨਾਂ ਦੀ ਕੋਠੀ ਦਾ ਵਾਰਸਤਾ ਵੰਡਣ ਨੂੰ ਤਿਆਰ ਨਹੀਂ ਸਾਰੇ ਪਰ ਜਿਉਂਦੇ ਜੀ ਇਹਨਾਂ ਦੇ ਵਾਰਸ ਬਣ ਨੂੰ ਕੋਈ ਤਿਆਰ ਨਹੀਂ ਇਸ ਤਰ੍ਹਾਂ ਦੀਆਂ ਬਹੁਤ ਹੀ ਦਾਸਤਾਨਾਂ ਨੇ ਜਿਹੜੀਆਂ ਸਾਡੇ ਘਰ ਦੇ ਵਿੱਚ ਅਕਸਰ ਤੁਸੀਂ ਵੀਡੀਓ ਰਾਹੀਂ ਦੇਖਦੇ ਹੋ ਜਿੱਥੇ ਜ਼ਮੀਨਾਂ ਜਾਇਦਾਦਾਂ ਦੇ ਮਸਲੇ ਦੇ ਵਿੱਚ ਤਾਂ ਪਰਿਵਾਰ ਆਉਂਦਾ ਪਰ ਸਾਥ ਸੰਭਾਲ ਵਿੱਚ ਨਹੀਂ ਆਉਂਦਾ ਤੇ ਸਾਡੀ ਬਨੌਕਸਰੀ ਸੇਵਾ ਪਰਿਵਾਰ ਦੀ ਟੀਮ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਦੀ ਇਹਨਾਂ ਨੂੰ ਵੀ ਭੈਣਾਂ ਨੂੰ ਅਸੀਂ ਲੈ ਆਏ ਸੀ ਤੇ ਇਹਨਾਂ ਦਾ ਘਰ ਉੱਥੇ ਹੀ ਆ ਚਾਬੀ ਉੱਥੇ ਅਸੀਂ ਮਲੇਆਲਾਂ ਨੂੰ ਦਿੱਤੀ ਸੀ ਇਹਨਾਂ ਦਾ ਭਰਾ ਆਇਆ ਸੀ ਉਹਨੂੰ ਕਹਤਾ ਸੀ ਭਾਈ ਤੇਰੀ ਜ਼ਿੰਮੇਵਾਰੀਆਂ ਤੂੰ ਸਾਭ ਲਾ ਘਰ ਤੇ ਹੋ ਵੀ ਸਕਦਾ ਉਹਨਾਂ ਨੇ ਜਾ ਕੇ ਖੋਲ ਲਿਆ ਹੋਵੇ ਘਰ ਸਾਨੂੰ ਨਹੀਂ ਪਤਾ ਤੇ ਪਰ ਭੈਣਾਂ ਸਾਡੀਆਂ ਇੱਥੇ ਸਾਡੇ ਕੋਲੇ ਰਹਿ ਰਹੀ ਤੇ ਤੁਸੀਂ ਦੇਖ ਸਕਦੇ ਹੋ ਉਸ ਦਿਨ ਦੇ ਹਾਲਾਤ ਤੇ ਅੱਜ ਦੇ ਹਾਲਾਤ ਇਹਨਾਂ ਨੂੰ ਸਾਡੇ ਕੋਲੇ ਭੈਣ ਉਹਨਾਂ ਨੂੰ ਆਇਆ ਇਹ 2 6 2024 ਨੂੰ ਆਏ ਸੀਗੇ ਤੇ ਅੱਜ 6 5 2025 ਆ ਲਗਭਗ ਸਾਲ ਹੋਣ ਵਾਲਾ ਅਗਲੇ ਮਹੀਨੇ ਪੂਰਾ ਸਾਲ ਹੋ ਜਾਊ ਭੈਣਾਂ ਉਹਨਾਂ ਨੂੰ ਆਈਆਂ ਤੇ ਇੱਕ ਸਾਲ ਦੇ ਵਿੱਚ ਸਾਡੀਆਂ ਇਹ ਦੋਨੋਂ ਭੈਣਾਂ ਕਦੇ ਵੀ ਸਾਨੂੰ ਕਿਸੇ ਨੂੰ ਇਹਨਾਂ ਨੇ ਉੱਚਾ ਨੀਵਾ ਨਹੀਂ ਬੋਲਿਆ ਕਦੇ ਕਿਸੇ ਨਾਲ ਲੜੀਆਂ ਨਹੀਂ ਪਰ ਉੱਥੇ ਕੋਈ ਨੇੜੇ ਨਹੀਂ ਸੀ ਆਉਂਦਾ ਜੀ ਇਹ ਤਾਂ ਮਾਰ ਦੇਣਗੇ ਹਨ ਤੇ ਭੈਣ ਸਾਰਾ ਦਿਨ ਝਾੜੂ ਚਾੱਕ ਕੇ ਸੜਕਾਂ ਤੇ ਤੁਰੀ ਫਿਰਦੀ ਰਹਿੰਦੀ ਸੀ ਝਾੜੂ ਹੀ ਲਾਈ ਜਾਂਦੀ ਸੜਕਾਂ ਤੇ ਝਾੜੂ ਹੀ ਲਾਈ ਜਾਂਦੀ ਸੀ ਜਿੱਦਾਂ ਨੂੰ ਚਲੇ ਜਾਂਦੀ ਸੜਕਾਂ ਤੇ ਝਾੜੂ ਹੀ ਲਾਉਂਦੀ ਫਿਰਦੀ ਸੀ ਤੇ ਇਹ ਭੈਣ ਸਾਰਾ ਦਿਨ ਬਸ ਅੰਦਰ ਹੀ ਬੈਠੀ ਰਹਿੰਦੀ ਸੀ ਡਰਦੀ ਬਾਹਰ ਹੀ ਨਹੀਂ ਸੀ ਨਿਕਲਦੀ ਘਰ ਚੋਂ ਬਾਹਰ ਹੀ ਨਹੀਂ ਸੀ ਪੈਰ ਪਾਉਂਦੀ ਤੇ ਫਿਰ ਉੱਥੇ ਕਿੱਦਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੋਣਾ ਸਲੀਲਾ ਭੈਣ ਨੂੰ ਤਾਂ ਖਾਸ ਕਰਕੇ ਜਿਹੜੀ ਸੜਕਾਂ ਤੇ ਤੁਰੀ ਫਿਰਦੀ ਸੀ ਕਿਦਾਂ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਇਹ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਪਰ ਆਪਾਂ ਜੇ ਸਾਰੇ ਚਾਹੀਏ ਆਪਾਂ ਜੇ ਆਪਣਾ ਫਰਜ਼ ਨਿਭਾਈਏ ਤਾਂ ਇਸ ਤਰ੍ਹਾਂ ਦੇ ਮਨੁੱਖਤਾਰੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰਾਂ ਦੀ ਲੋੜ ਨਾ ਪਵੇ ਪੰਜਾਬ ਨੂੰ ਤੇ ਖਾਸ ਕਰਕੇ ਇਸ ਤਰ੍ਹਾਂ ਸਾਡੀਆਂ ਭੈਣਾਂ ਨੂੰ ਤਾਂ ਨਾ ਜਮੇ ਨੇ ਲੋੜ ਪਵੇ ਇੱਥੇ ਆਉਣ ਦੀ ਕਦੇ ਠੀਕ ਹੈ ਕੋਈ ਅਪਾਹਜ ਆ ਕੋਈ ਲੂਲਾ ਲੰਗੜਾ ਕੋਈ ਮੰਦ ਬੁੱਧੀ ਜਿਹੜਾ ਜਿਹਦਾ ਕੋਈ ਹੈ ਹੀ ਨਹੀਂ ਅੱਗੇ ਪਿੱਛੇ ਨਾ ਘਰ ਨਾ ਬਾਰਾ ਛੱਤਾਂ ਸਿਰ ਤੇ ਉਹ ਤਾਂ ਹੁਣ ਸਾਰਾ ਕੁਝ ਘਰ ਪਿਆ ਵਧੀਆ ਪੌਸ਼ ਇਲਾਕੇ ਦੇ ਵਿੱਚ ਮਹਾੜੀ ਇਲਾਕੇ ਤੇ ਕੋਠੀ ਆ ਬਸ ਜੇ ਕੋਈ ਹੈ ਨਹੀਂ ਸੀ ਤਾਂ ਸਿਰਫ ਆਪਣਾ ਕੋਈ ਸਿਰ ਤੇ ਹੱਥ ਰੱਖਣ ਵਾਲਾ ਹੈ ਨਹੀਂ ਸੀ ਜੇ ਕੋਈ ਹੈ ਨਹੀਂ ਸੀ ਤਾਂ ਕੋਈ ਭੂਆ ਘਰ ਨਾਲ ਲਾਉਣ ਵਾਲੀ ਹੈ ਨਹੀਂ ਸੀ ਭਤੀਜੀ ਨੂੰ ਆਪਣੀ ਨੂੰ ਕੋਈ ਮਾਸੀ ਹੈ ਨਹੀਂ ਸੀ ਆਪਣੀ ਭਾਂਜੀ ਨੂੰ ਗਲਵਕੜੀ ਜੀ ਲੈਣ ਵਾਲੀ ਕੋਈ ਮਾਮਾ ਹੈ ਨਹੀਂ ਸੀ ਆਪਣੀ ਭਾਂਜੀ ਨੂੰ ਗਲਪੜੀ ਲੈਣ ਵਾਲਾ ਕੋਈ ਚਾਚਾ ਤਾਇਆ ਹੈ ਨਹੀਂ ਸੀ ਕੋਈ ਚਾਚੀ ਤਾਈ ਹੈ ਨਹੀਂ ਸੀ ਵੀ ਜਿਹੜੀ ਆਪ ਦੇ ਅੰਸ ਨੂੰ ਆਪਣੇ ਭਰਾਵਾਂ ਦੇ ਖੂਨ ਨੂੰ ਸਾਭਦੇ ਪਰ ਸਾਡੇ ਕੋਈ ਕਰਮ ਜੁੜੇ ਹੋਏ ਸੀ ਕੋਈ ਰਿਸ਼ਤੇਦਾਰੀ ਸੀ ਸਾਡੀ ਜਿਹੜੀ ਇਨਸਾਨੀਅਤ ਦੇ ਨਾਤੇ ਅਸੀਂ ਨਿਭਾ ਰਹੇ ਹਾਂ ਅਰਦਾਸ ਕਰਿਓ ਸਨੀਲਾ ਭੈਣ ਵਾਸਤੇ ਸਾਡੇ ਨੀਰੂ ਭੈਣ ਵਾਸਤੇ ਵੀ ਇਹਨਾਂ ਭੈਣਾਂ ਨੂੰ ਮਿਲਣ ਵਾਸਤੇ ਇਹਨਾਂ ਦੇ ਭਰਾ ਇਹਨਾਂ ਨੇ ਪਰਜਾਈਆਂ ਸਾਰੇ ਆਉਣ ਭਾਈ ਆ ਕੇ ਮਿਲ ਕੇ ਥੋੜਾ ਬਹੁਤਾ ਇਹਨਾਂ ਨੂੰ ਵੀ ਹੌਸਲਾ ਹੋਵੇ ਵੀ ਹਾਂ ਸਾਡਾ ਕੋਈ ਮਗਰ ਆਉਂਦਾ ਵਾ ਇਹਨੀਆਂ ਸਾਡੀਆਂ ਬੇਨਤੀਆਂ ਵਾ ਜੀ ਵੀਡੀਓ ਨੂੰ ਸ਼ੇਅਰ ਕਰਿਓ ਛੇਰ ਕੋਈ ਹੋਰ ਭੈਣ ਇਸ ਤਰ੍ਹਾਂ ਦੇ ਹਾਲਾਤਾਂ ਚੋਂ ਬਚ ਸਕੇ ਕੋਈ ਹੋਰ ਭੈਣ ਦਾ ਭਰਾ ਕੋਈ ਆਪ ਅੱਗੇ ਹੋ ਕੇ ਆਪਣੀ ਭੈਣਾਂ ਦੀ ਜ਼ਿੰਮੇਵਾਰੀ ਚੱਕ ਸਕੇ ਕਿਸੇ ਦੀ ਅੱਖਾਂ ਖੋਲ ਸਕਣ ਕਿਸੇ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਤੈਅ ਕਰ ਸਕੇ ਆਪਣੀ ਮੈਂ ਕੀ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ